ਭਾਈ ਜਗਤਾਰ ਸਿੰਘ ਜੀ ਹਵਾਰਾ ਜਿੰਦਾਬਾਦ! ਭਾਈ ਜਗਤਾਰ ਸਿੰਘ ਜੀ ਹਵਾਰਾ ਜਿੰਦਾਬਾਦ! ਭਾਈ ਜਗਤਾਰ ਸਿੰਘ ਜੀ ਹਵਾਰਾ ਜਿੰਦਾਬਾਦ! ਜਗਤਾਰ ਸਿੰਘ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਗਤਾਰ ਸਿੰਘ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਗਤਾਰ ਸਿੰਘ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਜਗਤਾਰ ਸਿੰਘ ਜੀ ਹਵਾਰਾ ਜਿੰਦਾਬਾਦ! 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 ਜਗਤਾਰ ਸਿੰਘ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਗਤਾਰ ਸਿੰਘ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸਿੰਘ ਸਾਹਿਬ, ਅੱਜ ਜਨਮ ਦਿਹਾੜੇ ਮਨਾਏ ਜਾ ਰਹੇ ਆ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਮਨੁੱਖਤਾ ਨੂੰ, ਸਮੂਹ ਖਾਲਸਾ ਪੰਥ ਨੂੰ ਅੱਜ ਸਿੰਘ ਸਾਹਿਬ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀਆਂ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ। ਦੇਖੋ, ਉਰੇ ਸੰਸਾਰ ਉੱਤੇ ਹਰ ਇੱਕ ਆਉਂਦਾ, ਹਰ ਇੱਕ ਜਾਂਦਾ ਏ, ਕਿਉਂਕਿ ਮਹਾਰਾਜ ਕਹਿੰਦੇ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਆ, ਜਿਸ ਕੇ ਜੀਅ ਪ੍ਰਾਣ ਹੈ ਕਿਉ ਸਾਹਿਬ ਮਨੋ ਵਿਸਾਰੀਆ। ਲੇਕਿਨ ਜਿਹੜੇ ਉਹ ਇਨਸਾਨ ਹੈ ਜਿਨ੍ਹਾਂ ਵਾਸਤੇ ਹਰ ਇੱਕ ਪੰਥ ਦਾ ਸਿਰ ਫਕਰ ਦੇ ਨਾਲ ਉੱਚਾ ਹੁੰਦਾ, ਉਹਨਾਂ ਦੇ ਵਿੱਚ ਸਿੱਖ ਪੰਥ ਦੀ ਮਾਇਨਾਜ਼ ਹਸਤੀ ਸਿੰਘ ਸਾਹਿਬ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਹੈ। ਸੋ ਅੱਜ ਸਮੂਹ ਖਾਲਸਾ ਪੰਥ ਜਿੱਥੇ ਵੀ ਭਰਾ ਬੈਠੇ ਨੇ, ਉਹ ਮਨਾ ਰਹੇ ਨੇ। ਸੋ ਉਸੇ ਬਾਬਤ ਅੱਜ ਅਸੀਂ ਕੁਰਾਲੀ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਦੇ ਜਨਮ ਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਹਾਂ, ਇਲਾਕੇ ਦੀ ਸੰਗਤ ਇਕੱਠੀ ਹੋ ਕੇ। ਸੋ ਬੰਦੀ ਸਿੰਘ ਭਾਵੇਂ ਜੇਲ੍ਹਾਂ ਦੇ ਵਿੱਚ ਬੰਦ ਨੇ, ਕਿਉਂਕਿ ਦੇਖੋ ਜਿਹੜੀਆਂ ਸਰਕਾਰਾਂ, ਉਹਨਾਂ ਦਾ ਰੁਪਈਆ ਸਾ- ਸਾਡੇ ਵਾਸਤੇ ਸਹੀ ਨਹੀਂ ਕਹਿਣਾ। ਉਹ ਕਹਿੰਦੇ ਨਹੀਂ ਤੇ ਨਾ, ਡਾਕਟਰ ਇਕਬਾਲ ਲਿਖਦੇ ਨੇ ਨਾ, "मुद्दतें गुजरी हैं जुल्मो सितम सहते हुए, अब तो शर्म सी आती है इस वतन को वतन कहते हुए।" ਲੇਕਿਨ ਸਾਡੀਆਂ ਆਪਸੀ ਖੁਦਗਰਜ਼ੀਆਂ ਦੇ ਕਾਰਨ, ਆਪਸੀ ਖੁ- ਖੁਆਰੀਆਂ ਦੇ ਕਾਰਨ, ਪੰਥ ਦੀਆਂ ਕਾਰਨ ਕਿਤੇ ਨਾ ਕਿਤੇ ਸਾਡੇ ਭਰਾ ਅੱਜ ਬੰਦੀ ਸਿੰਘ ਜੇਲ੍ਹਾਂ ਵਿੱਚ ਬੰਦ ਨੇ। ਲੇਕਿਨ ਤਾਮਿਲਨਾਡੂ ਦੇ ਲੋਕਾਂ ਨੇ, ਉੱਥੋਂ ਦੀ ਗਵਰਨਮੈਂਟ ਨੇ, ਰ- ਜਿਹੜੇ ਪ੍ਰਾਈਮ ਮਿਨਿਸਟਰ ਦੇ ਹਥਿਆਰੇ ਸਨ, ਉਹ ਬਾਈ ਬਦੀ ਬਰੀ ਕਰਵਾ ਲਏ। ਲੇਕਿਨ ਕਿਤੇ ਨਾ ਕਿਤੇ ਅਸੀਂ ਅੱਜ ਨਮੋਸ਼ੀ ਹੈ ਸਮੂਹ ਖਾਲਸਾ ਪੰਥ ਦੇ ਵਿੱਚ ਵੀ ਅਸੀਂ ਨਹੀਂ ਕਰਵਾ ਸਕੇ। ਸੋ ਗੁਰੂ ਕਿਰਪਾ ਕਰੇ, ਬਹੁੜੀ ਹੋਵੇ, ਜਲਦੀ ਤੋਂ ਜਲਦੀ ਉਹ ਬਾਹਰ ਸਾਡੀ ਕੌਮ ਦੇ ਹੀਰੇ ਜੁਝਾਰੂ ਆਗੂ ਬਾਹਰ ਆਉਣ ਅਤੇ ਦੁਬਾਰਾ ਫੇਰ ਅ, ਮਨੁੱਖਤਾ ਦੇ ਨੂੰ ਕਲਾਵੇ ਦੇ ਵਿੱਚ ਲੈ ਕੇ ਜਿਹੜੇ ਸਮਾਜ ਦੇ ਵਿੱਚ ਗਲਤ ਕਾਰਜ ਹੋ ਰਹੇ ਹੈ, ਉਹਨਾਂ ਤੇ ਧਿਆਨ ਦੇ ਕੇ ਫਿਰ ਦੁਬਾਰਾ ਜਿਹੜਾ ਮਨੁੱਖੀ ਜਿਹੜਾ ਜੀਵਨ ਪੱਧਰ ਆ, ਉਹ ਉੱਚਾ ਚੱਕਿਆ ਜਾ ਸਕੇ ਜੀ।
ਇਲੈਕਸ਼ਨਾਂ ਦੇ ਦੌਰ ਚੱਲ ਰਿਹਾ ਹੈ ਜੀ, ਇਸ ਦੇ ਵਿੱਚ ਜਿੱਥੇ ਭਾਈ ਪ੍ਰਿਤਪਾਲ ਸਿੰਘ ਦੁਆਰਾ ਆਪਣੇ ਉੱਪਰ ਗਏ ਆ, ਕਿ ਲੱਗਦਾ ਨਹੀਂ ਸੀ ਕਿ ਜੇਕਰ ਜਗਤਾਰ ਸਿੰਘ ਹਵਾਰਾ ਜੀ ਦੁਆਰਾ ਵੀ ਇਸ ਤਰ੍ਹਾਂ ਇਲੈਕਸ਼ਨ ਲੜੀ ਜਾਂਦਾ ਤਾਂ
ਦੇਖੋ ਜੀ, ਇਹ ਤਾਂ ਸਾਡਾ ਮੈਟਰ ਨਹੀਂ, ਇਹ ਤਾਂ ਉਹਨਾਂ ਦਾ ਹੀ ਸੋਚਣੀ ਹੈ ਵੀ ਉਹ ਕਿਆ ਸੋਚਦੇ ਵੀ ਇੱਧਰ ਨੂੰ ਜਾਣਾ ਚਾਹੀਦਾ ਤਾਂ ਅਸੀਂ ਸਾਨੂੰ ਪੋਲਿਟਿਕਸ ਦੇ ਵਿੱਚ ਨਹੀਂ ਜਾਣਾ ਚਾਹੀਦਾ। ਇਹ ਜਿਗਣਾ ਭਾਈ ਆਪਾਂ ਅੰਮ੍ਰਿਤਪਾਲ ਸਿੰਘ ਆ ਚੁੱਕੇ ਨੇ, ਸੋ ਜਿਹੜਾ ਵੀ ਕੋਈ ਜੁਝਾਰੂ ਆਗੂ ਆ ਚੁੱਕਿਆ ਏ, ਸੋ ਉਹਦੀ ਮਦਦ ਕਰਨੀ ਚਾਹੀਦੀ ਹੈ। ਜੇ ਕੋਈ ਨਹੀਂ ਵੀ ਆਇਆ ਪੋਲਿਟਿਕਸ ਦੇ ਵਿੱਚ, ਨਹੀਂ ਵੀ ਉਤਰਿਆ, ਉਸ ਪ੍ਰਤੀ ਵੀ ਆਪਾਂ ਨੂੰ ਸਭ ਨੂੰ ਸੁਹਿਰਦ ਹੋਣਾ ਚਾਹੀਦਾ ਹੈ। ਹਾਂਜੀ।
ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਜੀ ਖੜੇ ਨੇ, ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ, ਤੀਸਰੇ ਲੱਖਾ ਸਿਧਾਣਾ, ਜਿਹੜੇ ਲਗਾਤਾਰ ਪੰਜਾਬੀਅਤ ਦੀ ਗੱਲ ਕਰਦੇ ਨੇ, ਦੋਨੋਂ ਯੋਧੇ ਵੱਖ-ਵੱਖ ਜਗ੍ਹਾ ਤੇ ਚੋਣ ਲੜ ਰਹੇ ਨੇ, ਉਹਨਾਂ ਵੋਟਰਾਂ ਨੂੰ ਕੀ ਅਪੀਲ ਕਰੋਗੇ?
ਹਾਂਜੀ। ਦੇਖੋ, ਹਲੇ ਇੱਕ ਹੋਰ ਵੀ ਤੁਸੀਂ ਨਾਮ ਨਹੀਂ ਲਿਆ, ਫਰੀਦਕੋਟ ਤੋਂ ਸਰਬਜੀਤ ਸਿੰਘ ਮਲੋਆ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਚੋਣ ਲੜ ਰਹੇ ਨੇ। ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ, ਉਸੇ ਤਰ੍ਹਾਂ ਕੌਮ ਦਾ ਫਰਜ਼ ਬਣਦਾ ਏ ਵੀ ਉਸ ਮਹਾਨ ਜਰਨੈਲ ਯੋਧੇ ਦਾ ਸੁਪੁੱਤਰ ਚੋਣ ਲੜ ਰਿਹਾ ਏ, ਉਸ ਪ੍ਰਤੀ ਵੀ ਆਪਾਂ ਨੂੰ ਸੁਹਿਰਦ ਹੋਣਾ ਚਾਹੀਦਾ, ਕਿਉਂਕਿ ਜਿਹੜੇ ਲੋਕਾਂ ਨੇ ਆਪ ਦੇ ਪਿੰਡੇ ਤੇ ਤਸ਼ੱਦਦ ਹੰਢਾਇਆ ਨਾ, ਜਦੋਂ ਉਹ ਲੋਕਾਂ ਨੂੰ ਤੁਸੀਂ ਜਿੱਤ ਕੇ ਜਿਤਾ ਕੇ ਭੇਜੋਗੇ, ਚਾਹੇ ਮਾਨ ਸਾਹਿਬ ਹੋਣ, ਕੋਈ ਵੀ ਹੋਵੇ, ਤਾਂ ਉਹ ਫਿਰ ਮਨੁੱਖਤਾ ਦੀ ਆਵਾਜ਼ ਚੱਕਦਾ ਏ। ਜੇ ਤੁਸੀਂ ਜ਼ਬਰ ਜ਼ੁਲਮ ਨਹੀਂ ਸਰਕਾਰਾਂ ਦੇ ਸਹੇ, ਤੁਹਾਨੂੰ ਪਤਾ ਨਹੀਂ ਲੱਗਦਾ ਵੀ ਸਰਕਾਰਾਂ ਦਾ ਕੀ ਰਵੱਈਆ ਏ ਜਿਹੜੇ ਮਿਡਲ ਕਲਾਸ ਲੋਕ ਹੈ ਉਹਨਾਂ ਪ੍ਰਤੀ, ਜਿਹੜੇ ਬਹੁਤ ਡਾਊਨ ਲੈਵਲ ਫੈਮਲੀਆਂ ਉਹਨਾਂ ਪ੍ਰਤੀ। ਸੋ ਜਦੋਂ ਤੱਕ ਜਿਹੜੇ ਲੋਕ ਇਹ ਤਸ਼ੱਦਦਾਂ ਦੇ ਵਿੱਚੋਂ ਗੁਜ਼ਰੇ ਆ, ਇਹ ਬਹੁਤ ਲੋ ਲੈਵਲ ਤੇ ਹੈ, ਸੋ ਇਹ ਫਿਰ ਜਾ ਕੇ ਤੁਹਾਡੀ ਆਵਾਜ਼ ਨੂੰ, ਮਨੁੱਖਤਾ ਦੀ ਆਵਾਜ਼ ਨੂੰ ਪਾਰਲੀ
ਉਹਨਾਂ ਨੂੰ ਕਾਫੀ ਮੰਦੀ ਸ਼ਬਦਾਵਲੀ ਵਰਤੀ ਗਈ ਹੈ, ਧਮਕੀਆਂ ਵੀ ਦਿੱਤੀਆਂ ਗਈਆਂ ਨੇ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਉਹਨਾਂ ਨੇ ਸਿਆਸੀ ਲੋਕ ਹੈ, ਉਹਨਾਂ ਨੇ ਆਪ ਦੀ ਜੋ ਵੀ ਬੋਲ ਚਾਲ ਹੈ, ਉਹਨਾਂ ਦੇ ਸ਼ਬਦ ਹੈ, ਉਹਨਾਂ ਨੇ ਚੰਗੇ ਬੋਲਣੇ, ਮਾੜੇ ਬੋਲਣੇ, ਉਸ ਪ੍ਰਤੀ ਬੰਦੇ ਦਾ ਪਤਾ ਲੱਗ ਜਾਂਦਾ ਵੀ ਉਹ ਕਿੰਨੀ ਕੁ ਸੁਹਿਰਦਤਾ ਹੈ ਉਹ ਸਿਆਸਤਦਾਨ ਦੇ ਵਿੱਚ। ਸੋ ਇੱਧਰ ਜਿਹੜੇ ਲੋਕ ਸਾਡੇ ਕਿਸਾਨ ਭਰਾ ਹੈ, ਉਹ ਕਿਵੇਂ ਜਿਹੜਾ ਜ਼ੁਲਮ ਸਹਿ ਰਹੇ ਹੈ, ਲੇਕਿਨ ਕਿਤੇ ਨਾ ਕਿਤੇ ਸਾਨੂੰ ਲੋਕਾਂ ਨੂੰ ਕਿ ਜਿੱਥੇ ਉਹਨਾਂ ਦੀ ਬੋਲਚਾਲ ਹੈ ਨਾ, ਉਹ ਬੋਲਚਾਲ ਘੱਟ ਗਿਣਤੀਆਂ ਪ੍ਰਤੀ ਜਿਹੜਾ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਵੰਡੀਆਂ ਪਾਉਣ ਦਾ ਸੰਦੇਸ਼ ਦੇ ਰਹੀ ਹੈ ਬੀਜੇਪੀ ਗਵਰਨਮੈਂਟ, ਉਹਦੇ ਵਿੱਚੋਂ ਹੀ ਹੰਸਰਾਜ ਹੰਸ ਦੇ ਸ਼ਬਦ ਨੇ। ਸੋ ਇਹ ਆਉਂਦੇ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਕਹਿ ਲਈਏ ਬੜੇ ਗਲਤ ਨਜ਼ਰੀਏ ਨਾਲ ਇਹ ਪੰਜਾਬ ਨੂੰ ਦੇਖ ਰਹੇ ਨੇ।